ਅੱਜ ਤੇ ਧੁੱਪ ਹੀ ਚੜ ਗਈ ਆ ਝਾੜੂ ਲਾਉਂਦਿਆਂ ਲਾਉਂਦਿਆਂ ਹੀ। ਏਦਾਂ ਕਰਦੀ, ਝਾੜੂ ਲਾ ਕੇ ਨਾ ਹੁਣ ਜਾ ਕੇ ਫੁਲਕੇ ਵੀ ਦੋ ਲਾ ਹੀ ਲੈਣੀ ਜਾ ਕੇ, ਉਹ ਵੀ ਲਾਉਣੇ ਪੈਣੇ ਮੈਨੂੰ। ਮੇਰਾ ਫੋਨ ਉਹ ਤੇ ਚ ਬੱਚੇ ਤੇ ਹੀ ਆ। ਏਦਾਂ ਨਾ ਕਰਾਂ ਵੀ ਮੰਮੀ ਨੂੰ ਫੋਨ ਕਰਾਂ ਵੀ, ਉਦੋਂ ਮੈਂ ਬੇਇੱਜ਼ਤੀ ਬੜੀ ਕੀਤੀ ਵੀਰ ਦੀ। ਏਦਾਂ ਕਰਦੀ ਆ, ਫੋਨ ਕਰਕੇ ਨਾ ਮਾਫੀ ਮੰਗ ਲੈਨੀ ਆ। ਇਹ ਤੇ ਚ ਬੱਚੇ ਤੇ ਡਈਆਂ ਦੋਵੇਂ ਜਾਣੀਆਂ, ਵੇਖ ਹੀ ਲੈਨੀ ਆ। ਆਈ ਨਾ ਜਾਣ ਕਿਤੇ, ਵੇਖਾਂ ਸਹੀ। Hello, hello mummy.
ਬੱਲੇ ਮਾਂ ਦੀ ਧੀਏ, ਤੂੰ ਨਾ ਬਾਜ ਆਵੀਂ ਚੰਗਾ। ਇੰਨੀ ਵਾਰ ਸਮਝਾਇਆ ਤੈਨੂੰ ਕਿ ਫੋਨ ਨਹੀਂ ਫੜਨਾ, ਨਹੀਂ ਪੇਕੇ ਲਾਉਣਾ, ਫੇਰ ਮਾਂ ਨੂੰ ਚੁੱਕ ਕੇ ਫੋਨ ਲਾਤਾ। 2 ਮਿੰਟ ਹੀ ਘਰੋਂ ਬਾਹਰ ਗਈ ਹੋਈਆਂ, ਤੂੰ ਤੇ ਦਾ ਹੀ ਲੱਭਦੀ ਰਹਿਨੀ ਆ।
ਦੀਦੀ, ਮੈਂ ਕਿਹੜਾ ਕਿਹਨੂੰ ਲਾਇਆ? ਮੈਂ ਆਪਣੀ ਮੰਮੀ ਨੂੰ ਹੀ ਲਾਇਆ ਸੀ।
ਤੈਨੂੰ ਮੰਮੀ ਦਾ ਪਤਾ ਤੇ ਮੈਂ ਦੱਸਦੀ ਆ। ਮੰਮੀ, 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 ਛੇਤੀ ਆ ਕਰ।
ਨੀ ਕੀ ਹੋ ਗਿਆ ਹੁਣ?
ਤੈਨੂੰ ਮੈਂ ਕਿੰਨੀ ਵਾਰ ਮੰਮੀ ਕਹਿੰਨੀ ਆ ਕਿ ਆਪਣਾ ਫੋਨ ਆਪਣੇ ਕੋਲ ਰੱਖਿਆ ਕਰ, ਪਰ ਨਹੀਂ, ਜਿੱਥੇ ਮਰਜ਼ੀ ਸੁੱਟ ਦਿੰਨੀ ਆ। ਆ ਪਤਾ ਨਹੀਂ ਕਿੰਨੂੰ ਫੋਨ ਲਾ ਕੇ ਬੈਠੀ, ਪੁੱਛ ਇਹਨੂੰ ਜਰੀ ਕੁ।
ਤੈਨੂੰ ਕਿਹਾ ਸੀ ਨਾ ਆਪਣੀ ਹੱਦ ਵਿੱਚ ਰਿਹਾ ਕਰ, ਪਰ ਤੂੰ ਕਿੱਥੇ ਮੰਨਦੀ ਆ? ਤੇਰੇ ਤੇ ਕੋਈ ਖੰਭ ਜ਼ਿਆਦਾ ਨਿਕਲ ਆਏ ਆ, ਮੈਨੂੰ ਲੱਗਦਾ ਇਹ ਹੁਣ ਕੱਟਣੇ ਪੈਣੇ ਆ।
ਮੰਮੀ, ਇਹਨੇ ਏਦਾਂ ਨਹੀਂ ਰੋਕ ਆਉਣਾ ਹੈਗਾ। ਇਹਦਾ ਏਦਾਂ ਦਾ ਬੁਰਾ ਹਾਲ ਕਰੋ ਕਿ ਇਹਦੀ ਪੇਕਿਆਂ ਨੂੰ ਵੀ ਨਾ ਲਾਸ਼ ਲੱਭੇ ਇਹਦੀ, ਕਿ ਲਾਸ਼ ਵੀ ਕਿੱਧਰ ਗਈ ਇਹਦੀ।
ਚੱਲ ਫੜ ਇਹਨੂੰ, ਕਰ ਇਹਨੂੰ ਜਰੀ ਕੁ ਅੰਦਰ।
ਛੱਡ ਦੋ ਮੈਨੂੰ, ਮੈਂ ਕੀ ਕੀਤਾ ਵਾ? ਛੱਡ ਦੋ ਮੈਨੂੰ।
ਮੰਮੀ,
ਮੈਨੂੰ ਛੱਡ ਦੋ ਵੀ। ਹਾਏ, ਮੈਨੂੰ ਛੱਡ ਦੋ, ਮੈਂ ਤੁਹਾਡਾ ਮਾੜਾ ਕੀ ਕੀਤਾ ਵਾ? ਹਾਏ, ਮੈਨੂੰ ਛੱਡ ਦੋ ਵੀ।
ਮਾੜਾ ਕੀ ਕੀਤਾ? ਹੋਰ ਤੂੰ ਕੀ ਕਰਨ ਡਈ ਆ? ਜਦੋਂ ਅੰਦਰ ਵੜਦੀ ਉਦੋਂ ਫੋਨ ਲਾ ਲੈਂਦੀ। ਮਾੜਾ ਜਿਹਾ ਦਾ ਲੱਭਦੀ ਆ ਕਿ ਗਈਆਂ ਵਾ ਬਾਹਰ।
ਛੱਡ ਦੋ।
ਚੱਲ ਨੀ ਹੁਣ ਹੋ, ਇੱਥੇ ਨਾ ਰੌਲਾ ਪਾਈ ਜਾ। ਉਥੋਂ ਵੇਖ ਕੋਈ ਰੱਸੀ ਰੁੱਸੀ, ਕੋਈ ਲੀੜਾ ਲੂੜਾ ਨੂੰ ਬੰਨੀ, ਇਹਨੂੰ ਪਤਾ ਲੱਗ ਜੂਗੀ, ਅਕਲ ਟਿਕਾਣੇ ਆ ਜੂਗੀ।
ਕੋਈ ਤਰਸ ਨਹੀਂ ਹੈਗਾ, ਸਮਝ ਆਈ ਨਾ?
ਮੰਮੀ, ਛੱਡ ਦੇ, ਮੈਂ ਤੇਰਾ ਕੀ ਗਵਾਇਆ ਵਾ? ਛੱਡ ਦੇ।
ਕੀ ਨਹੀਂ ਆ, ਗਵਾਇਆ ਨਹੀਂ ਤੇ ਤੇਰੇ ਜ਼ਿਆਦਾ ਹੀ ਕੋਈ ਖੰਭ ਨਿਕਲਣ ਡਏ ਆ।
ਨਹੀਂ, ਮੈਨੂੰ ਛੱਡ ਦੋ।
ਘੁੱਟ ਕੇ ਬੰਨੀ ਜਿਹੜੀ ਇਹ ਖੁੱਲੇ ਨਾ।
ਖੋਲ ਕੇ ਦੱਸਿਆ ਭਲਾ ਕਿੱਦਾਂ ਖੋਲਦੀ ਆ ਇਹ। ਹੁਣ ਤੇ ਕੱਲੀਆਂ ਬਾਹਾਂ ਬੰਨਣ ਡਈ ਨਾ, ਜੇ ਹੁਣ ਮੁੜ ਕੇ ਉਰੀ ਪੁਰੀ ਕੀਤੀ ਨਾ, ਫੋਨ ਲਾਇਆ ਕਿਸੇ ਨੂੰ ਵੀ, ਤੇਰੀਆਂ ਲੱਤਾਂ ਵੀ ਨਾਲ ਬੰਨ ਦੇਣੀਆਂ ਤੇਰੀਆਂ, ਵੇਖੀ।
ਤੇ ਡੰਗਰੇ ਜਮਾਨੇ ਦੀ ਆ, ਲੱਕ ਤੇ ਤਾਂ ਬੰਨਤਾ, ਬਾਹਾਂ ਕਰਨ ਬੰਨੇਗੀ ਤੇ ਫੇਰ ਜਾ ਕੇ ਸੂਤਰ ਆਉਣਾ ਹੀ, ਉਹਨੇ ਖੋਲ ਲੈਣੀਆਂ ਈ ਹੁਣ। ਜਾ ਉੱਥੋਂ ਲੈ ਆ, ਉਹ ਪੇਟੀ ਤੇ ਪਈ ਚੁੰਨੀ ਜਿਹੀ, ਫੜ ਕੇ ਲਿਆ।
ਹੌਸਲਾ ਰੱਖ, ਲਿਆਉਂਦੀ ਆ, ਏਦਾਂ ਨਹੀਂ ਮੈਂ ਛੱਡਦੀ ਇਹਨੂੰ।
ਮੰਮੀ, ਛੱਡ ਦੇ ਮੈਨੂੰ, ਰਹਿਮ ਕਰ ਮੇਰੇ ਤੇ।
ਇਹ ਗੱਲ ਪਹਿਲਾਂ ਤੈਨੂੰ ਸੋਚਣੀ ਚਾਹੀਦੀ ਹੈ ਫੋਨ ਲਾਉਣ ਤੋਂ ਮਾਂ ਤੋਂ ਪਏ ਮਾਂ ਨੂੰ, ਸਮਝ ਆਈ ਨਾ? ਗੁਰਮੀਤ ਦੀ ਬੱਝੀ ਹੁਣ ਨਾ ਤੂੰ ਖੁੱਲੀ। ਰੋਈ ਜਾ ਹੁਣ ਜਿੰਨਾ ਮਰਜ਼ੀ, ਇੱਥੋਂ ਨਾ ਤੇ ਤੈਨੂੰ ਪਾਣੀ ਮਿਲਣਾ, ਨਾ ਤੈਨੂੰ ਰੋਟੀ ਮਿਲਣੀ। ਤੜਫਦੀ ਰਹੀ ਤੇ ਭੁੱਖੀ ਤਿਹਾਈ, ਕੀੜੇ ਪੈਣੇ ਤੈਨੂੰ ਵੇਖੀ ਭੁੱਖੀ ਨੂੰ।
ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਆਪਣੀ ਮਾਂ ਨੂੰ ਫੋਨ ਲਾ ਲਿਆ ਸੀ। ਮੈਂ ਹੋਰ ਕਿਹੜਾ ਗੁਨਾਹ ਕਰਤਾ ਵਾ? ਮੈਨੂੰ ਛੱਡ ਦੋ ਵੀ, ਮੈਨੂੰ ਬੰਨਿਆ ਕਾਹਤੋਂ ਮੰਮੀ?
ਨਹੀਂ, ਹੁਣ ਇੱਥੇ ਬੱਝੀ ਰਹੇਂਗੀ ਨਾ, ਇੱਥੇ ਮਰੇ ਸੜੇਂਗੀ, ਤੇਰੀ ਅਕਲ ਟਿਕਾਣੇ ਆ ਜਾਊਗੀ। ਤੈਨੂੰ ਸਮਝ ਨਹੀਂ ਆਉਂਦੀ। ਕਿੰਨੇ ਵਾਰੀ ਤੈਨੂੰ ਮੈਂ ਸਮਝਾਇਆ ਸੀ ਵੀ ਉਹਨਾਂ ਨੂੰ ਨਹੀਂ ਫੋਨ ਲਾਉਣਾ। ਉਹ ਮੇਰੀ ਇੰਨੀ ਇੱਥੇ ਬੇਇੱਜ਼ਤੀ ਕਰਕੇ ਤੂੰ ਫੇਰ ਉਹਨਾਂ ਦੀ ਬਣਦੀ ਆ।
ਹਾਏ, ਮੈਨੂੰ ਖੋਲ ਦੋ, ਵੇਖ ਲਓ, ਮੈਂ ਜਿੱਦਾਂ ਕਹੋਗੇ ਉਦਾਂ ਕਰਾਂਗੀ। ਮੈਨੂੰ ਖੋਲ ਜੋ ਵੀ। ਹਾਏ ਲੋਕੋ, ਮੈਨੂੰ ਖੋਲ ਦੋ, ਨਿਰਦੈਨ ਹੋ ਗਈਆਂ ਵਾ। ਹਾਏ, ਕੋਈ ਤੇ ਹੈ, ਮੈਨੂੰ ਖੋਲ ਦੋ।
ਮੰਮੀ, ਇਹਨੇ ਏਦਾਂ ਨਹੀਂ ਆਪਣਾ ਚੁੱਪ ਕਰਨਾ ਹੈਗਾ, ਰੌਲਾ ਪਾਈ ਜਾਂਦੀ ਆ। ਇਹਦਾ ਇਲਾਜ ਮੈਂ ਕਰਕੇ ਆਉਣੀ ਇਹਦਾ।
ਦੀਦੀ, ਮੈਨੂੰ ਖੋਲ ਦੇ ਵੇਲਾ।
ਤੂੰ ਬੰਦ ਕਰਨਾ ਕਿ ਨਹੀਂ ਮੂੰਹ ਆਪਣਾ?
ਵੇਲਾ, ਮੈਨੂੰ ਖੋਲ ਦੇ, ਮੇਰੇ ਕੋਲ ਨਹੀਂ।
ਰੌਲਾ ਪਾਈ ਜਾਂਦੀ ਆ।
ਵੇਲਾ, ਆਏ ਖੋਲ ਦੇ ਨੰਗ।
ਤੂੰ ਏਦਾਂ ਨਹੀਂ ਬੰਦ ਕਰਨਾ। ਮੂੰਹ ਖੋਲ ਆਪਣਾ, ਤੈਨੂੰ ਮੈਂ ਦੱਸਾਂ ਤੈਨੂੰ। ਹੁਣ ਤੂੰ ਚੁੱਪ ਕਰੇਂਗੀ ਨਾ? ਏਦਾਂ ਕਦੀ ਪੱਖਾ ਵੀ ਬੰਦ ਕਰਦੀ ਆ, ਮੈਂ ਤੈਨੂੰ ਗਰਮੀ 'ਚ ਪਤਾ ਲੱਗੇ ਤੈਨੂੰ। ਪਾਈ ਜਾ ਰੌਲਾ ਇੱਥੇ, ਤੇਰੀ ਆਵਾਜ਼ ਕਿਸੇ ਨੇ ਤੇਰੀ ਸੁਣਨੀ ਤੇਰੀ।
ਕੁੜੀ ਨੂੰ ਫੋਨ ਲਾਉਣ ਡਈ ਆ ਤੇ ਲੱਗਣ ਹੀ ਨਹੀਂ ਗਾ ਡਿਆ ਫੋਨ।
ਕੀ ਹੋਇਆ ਮੰਮੀ, ਇੱਥੇ ਬੈਠੇ ਫੋਨ ਫੜ ਕੇ ਤੁਸੀਂ?
ਹੋਣਾ ਕੀ ਸੀਗਾ, ਕਵਲ ਦਾ ਫੋਨ ਆਇਆ ਸੀਗਾ ਤੇ ਉਹ ਹਲੋ ਹੀ ਹੋਇਆ, ਮੁੜ ਕੇ ਗੱਲ ਹੀ ਨਹੀਂ ਹੋਈ, ਉਹਨੇ ਫੋਨ ਕੱਟ ਦਿੱਤਾ। ਤੇ ਉਹ ਮੈਨੂੰ ਤਾਂ ਇੰਨੀ ਟੈਨਸ਼ਨ ਜੀ ਪਈ ਆ ਜਦ ਬਹੁਤੀ ਜ਼ਿਆਦਾ, ਚੁੱਕਣ ਹੀ ਨਹੀਂ ਡਈ ਫੋਨ ਤੇ ਨਾ ਲੱਗਣ ਹੀ ਡਿਆ।
ਨਾ ਮੰਮੀ, ਇਹਦੇ ਵਿੱਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਹੋ ਸਕਦਾ ਵਾ ਫੋਨ ਬੰਦ ਵੀ ਹੋ ਗਿਆ ਹੋਵੇ। ਤੁਸੀਂ ਐਵੇਂ ਨਾ ਏਦਾਂ ਦੇ ਡਰਾਮੇ ਜੇ ਨਾ ਕਰਿਆ ਕਰੋ।
ਇਹਦੇ ਚ ਪੰਮੀ ਕਾਹਦੇ ਡਰਾਮੇ ਵਾਲੀ ਗੱਲ ਵਾ? ਮੇਰੀ ਜਾਨ ਸੁੱਕਣੇ ਪਈ ਆ ਤੇ ਤੂੰ ਆਨੀ ਡਰਾਮੇ ਕਰਨ ਡਈ ਆ।
ਤੇ ਡਰਾਮੇ ਨਹੀਂ ਤੇ ਹੋਰ ਕੀ ਆ?
ਪਰਮਜੀਤ, ਐਵੇਂ ਨਾ ਤੂੰ ਰੌਲਾ ਪਾਈ ਜਾ, ਮੈਂ ਜਾਨੀ ਨਾਲੇ ਕੁੜੀ ਕੋ ਹੋਵਨੀ ਆ, ਨਾਲੇ ਉਹਦਾ ਪਤਾ ਲੈ ਆਉਣੀ ਰਾਜੀ ਬਾਜੀ ਦਾ, ਨਾਲੇ ਉਹਨੂੰ ਮੈਂ ਪੁੱਛ ਕੇ ਆਉਣੀ ਵੀ ਤੇਰਾ ਭਰਾ ਤੇਥੋਂ ਰੱਖੜੀ ਬਣਾਉਣ ਆਇਆ ਹੈ ਕਿ ਤੇ ਤੂੰ ਕਿਉਂ ਨਹੀਂ ਕਿ ਬੱਧੀ ਨੂੰ ਧੱਕੇ ਮਾਰ ਮਾਰ ਕੇ ਤੈਨੂੰ ਘਰੋਂ ਬਾਹਰ ਕੱਢਿਆ।
ਮੰਮੀ, ਹਾਂ ਗੱਲ ਤੇ ਨਾ ਤੁਸੀਂ ਰਹਿਣ ਹੀ ਦਿਓ, ਅਸੀਂ ਨਹੀਂ ਕਿਸੇ ਦੇ ਕੋਲ ਵੀ ਜਾਣਾ ਤੇ ਨਾ ਸੋਚਿਆ ਹੀ ਉੱਥੇ ਜਾਣ ਬਾਰੇ।
ਪਰਮਜੀਤ, ਮੇਥੋਂ ਧੀ ਮੇਰੀ ਨਹੀਂ ਸੁੱਟਣੀ ਹੈਗੀ।
ਜੇ ਨਹੀਂ ਨਾ ਸੁੱਟਣੀ ਤੇ ਫਿਰ ਏਦਾਂ ਕਰਿਓ, ਕੁੜੀ ਕੋਲ ਹੀ ਡੇਰੇ ਲਾ ਕੇ ਬਹਿ ਜਿਓ, ਇੱਥੇ ਆਉਣ ਦੀ ਲੋੜ ਨਹੀਂ ਕੋਈ ਵੀ ਹੈਗੀ ਵਾਪਸ, ਤੇ ਨਾ ਇਹ ਘਰੇ ਪੈਰ ਹੀ ਪਾਇਓ।
ਦੱਸ, ਇਹ ਘਰ ਦੀ ਮੈਂ ਮਾਲਕ ਨਹੀਂ ਗੀ? ਮੈਂ ਕਿੱਦਾਂ ਇਹ ਘਰ ਪੈਰ ਨਾ ਪਾਉਂ? ਤੁਸੀਂ ਤੇ ਹੁਣੇ ਫਿਰ ਮੈਨੂੰ ਧੱਕੇ ਮਾਰਨ ਡੈ ਪਏ ਜੇ ਤੇ ਫਿਰ ਮੈਂ ਧੀ ਕੋ ਜਾ ਕੇ ਬਹੂੰਗੀ ਫਿਰ।
ਮੰਮੀ, ਅਸੀਂ ਤਾਂ ਕੋਈ ਧੱਕੇ ਨਹੀਂ ਮਾਰੇ। ਕੁੜੀ ਨੇ ਕਿੰਨੀ ਬੇਇੱਜ਼ਤੀ ਕੀਤੀ ਆਪਣੇ ਭਰਾ ਦੀ, ਕਿੰਨਾ ਉਹਨੂੰ ਧੱਕੇ ਮਾਰ ਕੇ ਘਰੋਂ ਕੱਢਿਆ। ਕੁੜੀ ਧੱਕੇ ਮਾਰੇ ਤੇ ਉਹ ਧੱਕੇ ਨਹੀਂ ਆ, ਤੇ ਅਸੀਂ ਕੋਈ ਗੱਲ ਕਹੀਏ ਤੇ ਅਸੀਂ ਧੱਕੇ ਮਾਰਦੇ ਤੁਹਾਨੂੰ।
ਇਹੋ ਤੇ ਆਖਿਆ ਮੈਂ ਜਾਨੀ ਤੇ ਨਾਲੇ ਉਹਨੂੰ ਪੁੱਛ ਕੇ ਆਉਣੀ ਵੀ ਕਿਉਂ ਤੂੰ ਧੱਕੇ ਮਾਰ ਮਾਰ ਕੇ ਉਹਨੂੰ ਘਰੋਂ ਕੱਢਿਆ ਆਪਣੇ ਭਰਾ ਨੂੰ, ਤੂੰ ਸਾਂਝ ਹੀ ਨਹੀਂ ਆਪਣੇ ਭਰਾ ਦੇ ਨਾਲ।
ਮੰਮੀ, ਟਾਈਮ ਟਾਈਮ ਤੇ ਨਾ ਸਾਰੇ ਬਦਲ ਜਾਂਦੇ ਆ। ਹੁਣ ਉਹਦਾ ਨਾ ਆਪਣੇ ਸਹੁਰਿਆਂ ਵੱਲ ਧਿਆਨ ਹੋ ਗਿਆ ਵਾ, ਉਹ ਹੁਣ ਸਾਨੂੰ ਆਪਣੇ ਨਹੀਂ ਸਮਝਦੀ, ਸਾਨੂੰ ਉਹਨੇ ਸਮਝ ਲਿਆ ਬਗਾਨੇ। ਜਿੰਨਾ ਮਰਜ਼ੀ ਅਸੀਂ ਉਹਦਾ ਕਰ ਲਈਏ ਨਾ, ਉਹਨੇ ਸਾਨੂੰ ਆਪਣੇ ਨਹੀਂ ਸਮਝਣਾ।
ਕੀ ਹੋ ਗਿਆ? ਰੌਲੀ ਪਾਉਂਦੇ ਤੇ ਮੇਰੀ ਜਾਣ ਦੀ ਆਵਾਜ਼ ਤੁਹਾਡੀ।
ਰੌਲੀ ਕੀ ਪਾਉਣੀ ਆ, ਭੈਣ ਤੁਹਾਡੀ ਦਾ ਫੋਨ ਆਇਆ ਸੀਗਾ ਤੇ ਉਹ ਕੱਟਿਆ ਗਿਆ ਵਾ। ਤੇ ਹੁਣ ਮਾਂ ਤੁਹਾਡੀ ਆਂਦੀ ਆ ਵੀ ਮੈਂ ਉਹਦੇ ਕੋਲ ਜਾਣਾ ਵਾ, ਤੇ ਮੈਂ ਇਹੋ ਗੱਲ ਕਹੀ ਆ ਵੀ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ।
ਅੱਗੇ ਗਿਆ ਹੀ ਤੁਹਾਡਾ ਮੁੰਡਾ ਤੇ ਉਹਦੀ ਕਿੰਨੀ ਬੇਇੱਜ਼ਤੀ ਕਰਕੇ ਘਰੋਂ ਕੱਢਿਆ, ਤੇ ਅਸੀਂ ਉੱਥੇ ਨਹੀਂ ਜਾਣਾ ਹੈਗਾ।
ਤੇ ਠੀਕ ਹੀ ਕਹਿਣ ਡਈ ਮੰਮੀ ਪਰਮਜੀਤ, ਉੱਥੇ ਰੱਖਿਆ ਕੀ ਆ? ਨਾ ਭੈਣ ਨੇ ਨਿੱਕੀ ਕੀਤੀ ਮੈਂ ਨਾ ਧੱਕੇ ਮਾਰ ਕੇ ਉਹਨੂੰ ਬੂਹੋਂ ਬਾਹਰ ਕੱਢਤਾ, ਕਿੰਨੀ ਬੇਇੱਜ਼ਤੀ ਇਹਨਾਂ ਦੀ ਸੱਸ ਸਾਹਮਣੇ ਤੇ ਦਰਾਣੀ ਸਾਹਮਣੇ। ਹੁਣ ਉੱਥੇ ਸਾਡਾ ਕੀ ਰੱਖਿਆ ਵਾ? ਅਸੀਂ ਉੱਥੇ ਨਹੀਂ ਜਾਣਾ।
Gurnam, ਪਹਿਲਾਂ ਤੇ ਇਹ ਡਈ ਮੇਰੇ ਨਾਲ ਬੁੜ ਬੁੜ ਕਰਨ ਕੁੜੀ ਤੋਂ, ਹੁਣ ਉਧਰੋਂ ਤੂੰ ਆਣ ਕੇ ਡਹਿ ਪਿਆ ਕਰਨ, ਤੇ ਮੈਨੂੰ ਤਾਂ ਕੁੜੀ ਆਪਣੀ ਦੀ ਫਿਕਰ ਹੋਣ ਡਈ ਆ।
ਮਾਤਾ, ਕਾਹਦੀ ਫਿਕਰ ਉਹਦੀ ਕਰਨੀ ਜਿਹਦੀ ਕੁੜੀ ਸਾਡੀ ਫਿਕਰ ਨਹੀਂ ਕਰਦੀ? ਕੀ ਕੀਤਾ ਨੇਕੀ ਕੀਤੀ ਮੇਰੇ ਨਾਲ? ਕੋਈ ਲੋੜ ਨਹੀਂ ਉਹਨੂੰ ਫੋਨ ਚੁੱਕਣ ਦੀ ਤੇ ਨਾ ਉਹਨੂੰ ਫੋਨ ਕਰਨਾ ਹੀ ਆ ਸਿੱਧੀ ਗੱਲ, ਤੇ ਨਾ ਉੱਥੇ ਆਪਾਂ ਜਾਣਾ ਹੀ ਆ। ਕੁੱਖ ਰੱਖਿਆ ਸਾਡਾ ਉੱਥੇ।
ਤੇ ਜੇ ਮੰਮੀ ਤੁਸੀਂ ਜਾਣਾ ਹੀ ਆ ਨਾ, ਬਹੁਤਾ ਹੇਜ ਆਉਣ ਡਿਆ ਕੁੜੀ ਦਾ, ਤੇ ਏਦਾਂ ਕਰੋ, ਆਪਣਾ ਲੀੜਾ ਬਿਸਤਰਾ ਨਾ ਸਾਰਾ ਕੁਝ ਨਾਲ ਹੀ ਲੈ ਜਿਓ, ਤੇ ਨਾਲੇ ਉੱਥੇ ਕਹਿ ਦਿਓ ਵੀ ਮੇਰੇ ਨੂੰਹਾਂ ਪੁੱਤ ਨਾ ਮੈਨੂੰ ਸਾਂਭਦੇ ਨਹੀਂ ਹੈਗੇ, ਮੈਨੂੰ ਉਹਨਾਂ ਨੇ ਘਰੋਂ ਕੱਢਤਾ ਵਾ, ਮੇਰਾ ਕੋਈ ਨਹੀਂ ਹੈਗਾ।
ਨਾ ਹਾਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੋ? ਮੈਨੂੰ ਨਾ ਮੇਰੀ ਧੀ ਨਾਲੋਂ ਤੋੜੋ, ਮੈਨੂੰ ਜਿੱਦਾਂ ਦਾ ਗੁਰਨਾਮ ਉਦਾਂ ਦੀ ਮੈਨੂੰ ਮੇਰੀ ਧੀ ਆ।
ਨਾ ਮੰਮੀ, ਅਸੀਂ ਤੁਹਾਨੂੰ ਤੁਹਾਡੀ ਧੀ ਨਾਲੋਂ ਤੋੜਨ ਡਏ ਆ? ਤੁਹਾਡੀ ਧੀ ਨੇ ਹੀ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਸਾਡੇ ਨਾਲੋਂ। ਨਾਲੇ ਮੇਰੀ ਗੱਲ ਸੁਣੋ, ਕਿਹੜਾ ਬਾਰ-ਬਾਰ ਜਾ ਕੇ ਤੇ ਉੱਥੇ ਬੇਇੱਜ਼ਤੀ ਕਰਾਵੇ? ਅਸੀਂ ਐਡੇ ਬੇਇੱਜ਼ਤੇ ਨਹੀਂ ਹੈਗੇ ਵੀ ਜਿਹੜਾ ਹਰ ਵਾਰੀ ਜਾਈਏ ਤੇ ਉੱਥੋਂ ਗੱਲਾਂ ਬਾਤਾਂ ਸੁਣ ਕੇ ਤੇ ਘਰ ਆ ਜਾਈਏ। ਰਮਾਨ ਨਾਲ ਬੈਠੇ ਰਹੋ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਇਹਨੂੰ ਮੈਂ ਬੜਾ ਸਮਝਾਇਆ ਸੀ ਵੀ ਅੱਜ ਤੋਂ ਬਾਅਦ ਆਪਣੇ ਪੇਕੇ ਫੋਨ ਨਹੀਂ ਕਰਨਾ, ਪਰ ਇਹ ਤੇ ਕਦੇ ਆਪਣੀਆਂ ਹਰਕਤਾਂ ਤੋਂ ਬਾਜ਼ ਹੀ ਨਹੀਂ ਆਉਂਦੀ। ਜੇ ਹੁਣ ਕੀਤੀਆਂ ਵਾ ਤੇ ਭੁਗਤੇ ਹੁਣ। ਹੁਣ ਇੱਥੇ ਮਾਰ ਚੀਕਾਂ, ਕਿੰਨੀਆਂ ਕੁ ਮਾਰੇਂਗੀ? ਇੱਥੇ ਕਿਹੜਾ ਕੋਈ ਲਾਗੇ ਸਾਗੇ ਹੈਗਾ ਜਿਹੜੀ ਤੈਨੂੰ ਤੇਰੀ ਆਵਾਜ਼ ਸੁਣਨੀ ਕਿਸੇ ਨੂੰ।
ਹਾਏ ਮੰਮੀ, ਮੈਂ ਤੇ ਨਾ ਉਹਨੂੰ ਬੰਨ ਕੇ ਨਾ ਥੱਕ ਹੀ ਗਈ ਆਂ ਤੇ ਸਾਹ ਚੜਾਤਾ ਸਾਨਣੀ ਚ ਕਿੰਨਾ ਜ਼ੋਰ ਆ ਇਹਦੇ ਵਿੱਚ। ਉਦਾਂ ਮਰੀ ਜੀ ਲੱਗਦੀ ਆ ਤੇ ਉਦਾਂ ਵੇਖ ਲੈ ਕਿੱਦਾਂ ਜ਼ੋਰ ਵਿਖਾਲਦੀ ਆ, ਮੈਂ ਨਹੀਂ ਵੱਜਣਾ, ਮੈਂ ਨਹੀਂ ਵੱਜਣਾ। ਮੈਂ ਤੂੰ ਵੱਜਣਾ ਕਿਉਂ ਨਹੀਂ? ਮੂੰਹ 'ਚ ਚੁੰਨੀ ਦੇ ਕੇ ਆਈ ਹੁਣ ਉਹਦੇ 'ਚ। ਮੈਂ ਕੱਢ ਆਵਾਜ਼ ਹੁਣ ਤੂੰ ਕਿੱਦਾਂ ਕੱਢਦੀ ਆ।
ਨਹੀਂ ਵਧੀਆ ਕੀਤਾ ਵਾ, ਚੱਲ ਉਹਦੇ ਮੂੰਹ ਤੇ ਬੰਦ ਰਹੂਗਾ, ਓਦਾਂ ਇਹਨੇ ਹਟਣਾ ਨਹੀਂ। ਕੋਈ ਲੰਘਦਾ ਆਉਂਦਾ ਸੁਣ ਲੈ ਤੇ ਫੇਰ ਆਖਣਾ ਇਹਨਾਂ ਦੀ ਵਹੁਟੀ ਪਤਾ ਨੀ ਚੀਕਾਂ ਕਿਉਂ ਮਾਰਨ ਡਈ ਆ। ਚਾਰ ਦਿਨ ਭੁੱਖੀ ਰਹੀ ਨਾ ਤੇ ਇਹਦੀ ਅਕਲ ਟਿਕਾਣੇ ਆ ਜਾਣੀ ਆ। ਅੱਧ ਮੋਈ ਇਹਨੇ ਓਦਾਂ ਹੋ ਜਾਣਾ ਵਾ ਤੇ ਰਹਿੰਦੀ ਖੁੰਦੀ ਅਸੀਂ ਮਾਰ ਦੇਣੀ ਆ।
ਮੰਮੀ, ਕਰਨਾ ਪੈਣਾ ਕੋਹ ਨਾ ਕੋਹ ਇਹਦਾ ਚਾਰਾ ਕਿ ਇੰਨੇ ਦਿਨ ਕਿੱਦਾਂ ਬੰਨ ਕੇ ਇਹਨੂੰ ਰੱਖਣਾ ਵਾ ਅਸੀਂ। ਇਹਦਾ ਕੋ ਸੋਚ ਇਹਦਾ ਰਮਾਨ ਦੇ ਨਾਲ ਕੋ ਨਾ ਕੋਹ ਇਹਦਾ।
ਨਹੀਂ ਸੋਚਣਾ ਕੀ ਆ, ਅਸੀਂ ਇੱਥੇ 10 ਫੁੱਕ ਨਹੀਂ ਨਿਕਲਣ ਦੇਣੀ। ਜਿੱਦਣ ਕਦੇ ਉਹ ਗੱਲ ਹੋ ਗਈ ਨਾ ਠਾਹ ਤਾਂ ਇੱਥੇ ਨੱਪ ਨੁੱਪ ਦੇਣੀ ਆ। ਇਹਦਾ ਕਿਸੇ ਨੂੰ ਕੀ ਪਤਾ ਲੱਗਣ ਡਿਆ ਵਾ? ਹੁਣ ਕਿਹੜਾ ਇਹਦੇ ਪਿਛਲੇ ਨੇ ਆਉਣਾ।
ਗੱਲ ਤੇ ਤੇਰੀ ਮੰਮੀ ਸਹੀ ਆ, ਤੇ ਜੇ ਆਪਾਂ ਨੱਪ ਦਿੱਤਾ, ਹਾਏ ਕਿਤੇ ਸਾਡੇ ਵਰਗਿਆਂ ਨੂੰ ਕਿਤੇ ਸਿਆਪਾ ਨਾ ਪੈ ਜਾਵੇ ਗੱਲ।
ਨਹੀਂ ਸਾਡਾ ਸਿਆਪਾ ਇੱਥੇ ਕਾਹਦਾ ਪੈ ਚੱਲਿਆ ਸਾਡੇ ਘਰ? ਇੱਥੇ ਕਿਸੇ ਨੂੰ ਪਤਾ ਲੱਗਣ ਡਿਆ ਸਾਡੇ ਘਰ 'ਚ ਕੀ ਬਣਦਾ? ਨਾ ਕੋਈ ਮੇਰੇ ਘਰ ਆਵੇ ਨਾ ਕੋਈ ਜਾਵੇ।
ਪਰ ਡਰ ਲੱਗਦਾ ਈ ਓ ਮੈਨੂੰ ਕਿਤੇ ਪੁੱਠਾ ਪੰਗਾ ਨਾ ਪੈ ਜਾਵੇ ਕੋਈ।
ਨਹੀਂ ਐਵੇਂ ਨਾ ਮੇਰੇ ਹੁੰਦਿਆਂ ਡਰਿਆ ਕਰ, ਕੁਛ ਨਹੀਂ ਹੋਣ ਲੱਗਾ।
ਚੱਲ ਫਿਰ ਜੇ ਤੂੰ ਆਨੀ ਆ ਕਿ ਤੇਰੇ ਹੁੰਦਿਆਂ ਨਾ ਡਰ, ਤੇ ਫੇਰ ਮੈਂ ਨਹੀਂ ਡਰਦੀ, ਪਰ ਓਦਾਂ ਮੈਨੂੰ ਡਰ ਆਉਣ ਡਿਆ ਸੀ। ਲੈ ਮੰਮੀ, ਚਾਹ ਬਣ ਗਈ ਓ, ਪੀਓ।
ਰੱਖ ਦੇ ਇੱਥੇ, ਪੀ ਲੈਨੇ ਆ ਚਾਹ।
ਮੰਮੀ, ਲੱਗਦਾ ਬੈਠੀ ਆ ਚੁੱਪ ਕਰਕੇ ਹੁਣ ਤੇ, ਹੁਣ ਤੇ ਨਹੀਂ ਰੌਲਾ ਪਾਉਣ ਡਈ ਹੈਗੀ।
ਨਹੀਂ ਬੈਠੀ ਰਹਿਣ ਦੇ, ਮੈਂ ਤੇ ਆਨੀ ਆ ਮੇਰਾ ਮੁੰਡਾ ਕਾਹਨੂੰ ਮਰ ਗਿਆ, ਉਹਦੀ ਜਗ੍ਹਾ ਕਿਤੇ ਇਹ ਮਰ ਜਾਂਦੀ ਤੇ ਸਾਰਾ ਸਿਆਪਾ ਮੁੱਕ ਜਾਣਾ ਸੀ। ਮੈਨੂੰ ਆਹ ਦਿਨ ਨਹੀਂ ਵੇਖਣੇ ਪੈਣੇ।
ਗੱਲ ਤੇ ਤੁਹਾਡੀ ਠੀਕ ਵਾ ਮੰਮੀ, ਤੇ ਫਿਰ ਹੁਣ ਕੀ ਕਰ ਲੈਣਾ ਵਾ? ਮੰਮੀ, ਮੈਂ ਵੇਖ ਕੇ ਨਾ ਆਵਾਂ ਅੰਦਰ ਹਾਲ ਜਾ ਕੇ ਇਹਦੇ।
ਜਾ ਵੇਖ ਆ, ਪਰ ਇਹ ਨਾ ਹੋਵੇ ਕਿ ਤੈਨੂੰ ਜਾ ਕੇ ਅੰਦਰ ਤਰਸ ਆ ਜੇ ਤੇ ਤੂੰ ਉਹਨੂੰ ਚਾਹ ਪਾਣੀ ਪੁੱਛਣ ਡੈ ਪਏ ਜਾ ਕੇ।
ਮੰਮੀ, ਤਰਸ ਦੀ ਤੇ ਤੂੰ ਗੱਲ ਛੱਡ ਹੀ ਦਵੇ ਕਿ ਮੇਰਾ ਨੂੰ ਇਹਦੇ ਤੇ ਤਰਸ ਆਊਗਾ ਤੇ ਮੈਂ ਤੇ ਤੁਹਾਡੇ ਤੋਂ ਬਗੈਰ ਕਿਤੇ ਉੱਥੋਂ ਤੱਕ ਪੈਰ ਨਾ ਧਰਾਂ, ਮੈਂ ਉੱਚੀ ਸਾਹ ਨਾ ਲਵਾਂ। ਤੁਸੀਂ ਕਹਿੰਦੇ ਜੇ ਇਹਦਾ ਤਰਸ ਨਾ ਖਾ ਲਵੀਂ, ਇਹ ਤਾਂ ਤੁਸੀਂ ਵਰਕਾ ਹੀ ਪਾੜ ਦੋ ਕਿ ਮੈਂ ਇਹ ਤੇ ਤਰਸ ਖਾਊਂਗੀ। ਬਸ ਇਹਨੂੰ ਮੈਂ ਵੇਖ ਕੇ ਹੀ ਆਉਣਾ ਵਾ ਕਿ ਕਿੱਥੋਂ ਕੁ ਤੱਕ ਪਹੁੰਚੀ ਐ, ਮਰਨ ਦੇ ਕਿਨਾਰੇ ਗਈ ਐ ਕਿ ਨਹੀਂ ਗਈ ਹੈਗੀ।
ਮੈਂ ਤਾਂ ਆਖਿਆ ਸੀ ਚਾਰ ਦਿਨ ਇਹਦੇ ਲੰਘ ਜਾਣਗੇ, ਪਰ ਇਹ ਤੇ ਛੇਤੀ ਇਹ ਤੇ ਮਰਨ ਦੇ ਕਿਨਾਰੇ ਚਲ ਗਈ ਆ। ਸਹੀ ਉਦਾਂ ਗੱਲ ਵਾ ਕਿ ਪੱਖੇ ਬੰਦ ਕੀਤੇ ਸੀ, ਗਰਮੀ ਦੇ ਵਿੱਚ ਬੱਧਾ ਸੀ ਤੇ ਹਾਲ ਤੇ ਇਹਦਾ ਬੁਰਾ ਹੋਣਾ ਸੀ। ਚੱਲ ਇਹ ਵੀ ਚੰਗਾ ਵਾ, ਕਿਹੜਾ ਇਹਦੇ ਪੇਕਿਆਂ ਨੂੰ ਇਹਨਾਂ ਦਾ ਪਤਾ ਲੱਗਣਾ ਵਾ। ਜੇ ਮਰ ਵੀ ਜਾਊਗੀ ਨਾ ਤੇ ਇਹਨੂੰ ਫੂਕ ਕੇ ਪਰਾਂ ਮਾਰਾਂਗੇ। ਇਹ ਕਿਹੜਾ ਸਾਡੇ ਤੇ ਕੋਈ ਗੱਲ ਆਉਣੀ ਆ ਕਿ ਕੱਲ ਨੂੰ ਆਣ ਕੇ ਕਹਿਣਗੇ ਕਿ ਤੁਸੀਂ ਮਾਰੀ ਆ। ਦੱਸਦੀ ਮੰਮੀ ਨੂੰ ਜਾ ਕੇ ਕਿ ਉਹਦਾ ਤੇ ਕੰਮ ਹੋ ਗਿਆ ਹੀ ਉਹ ਲੱਗਦਾ। ਮੰਮੀ, ਉਹ ਤੇ ਪੂਰੀ ਬੇਹੋਸ਼ ਹੋਈ ਆ। ਮੈਂ ਤੇ ਚੰਗੀ ਤਰ੍ਹਾਂ ਹਿਲਾ ਹਲੂ ਕੇ ਵੇਖਿਆ ਵਾ ਕਿ ਬੇਹੋਸ਼ ਹੋਈ, ਪਰ ਇਹ ਚਲਾਕੀਆਂ ਖੇਡਦੀ ਹੋਣੀ ਸਾਡੇ ਦੇ ਨਾਲ ਕਿ ਤਰਸ ਖਾ ਕੇ ਤੇ ਮੈਨੂੰ ਖੋਲ ਦੇਣਗੇ। ਪਰ ਇਹੋ ਜਿਹੀਆਂ ਚਲਾਕੀਆਂ ਨਾ ਹੋਰ ਕਿਸੇ ਨਾਲ ਖੇਡੇ, ਸਾਡੇ ਨਾਲ ਨਹੀਂ ਇਹੋ ਜਿਹੀਆਂ ਚੱਲਣੀਆਂ ਹੈਗੀਆਂ ਚਲਾਕੀਆਂ। ਜਿਹੜੀਆਂ ਇਹਦੇ ਦਿਲ 'ਚ ਗੱਲਾਂ ਨਾ, ਉਹ ਸਾਡੇ ਨਹੁੰਆਂ 'ਚ ਫਿਰਦੀਆਂ ਵਾ।
ਕਵਲ ਦਾ ਫੋਨ ਹੀ ਨੀਗਾ ਲੱਗਣ ਡਿਆ, ਪਤਾ ਨਹੀਂ ਕੀ ਗੱਲ ਵਾ। ਉਹਦੇ ਸੱਸ ਵਾਲੇ ਤੇ ਭਲਾ ਲਾਵਾਂ ਫੋਨ, ਜੇ ਉਹ ਚੁੱਕ ਲੇ ਤੇ। ਉਹ ਵੀ ਨਹੀਂ ਚੁੱਕਣ ਡਈ ਫੋਨ ਤੇ ਕਦੋਂ ਦੀ ਬੈਲ ਜਾਣ ਡਈ ਆ।
ਨਹੀਂ, ਪਈ ਰਹਿਣ ਦੇ, ਕਿਤੇ ਨਹੀਂ ਮਰ ਚੱਲੀ, ਕੋਈ ਨਹੀਂ ਇਹਨੂੰ ਹੋਣਾ।
ਚਾਹ ਪੀ ਲਈ ਆ?
ਚਾਹ ਮੈਂ ਪੀ ਲਈ ਆ।
ਮੇਰੀ ਠੰਡੀ ਹੋ ਗਈ ਹੋਣੀ ਆ।
ਉਹਦੀ ਮਾਂ ਦਾ ਫੋਨ ਆਈ ਜਾਣ ਡਿਆ ਈ ਓ।
ਤੇ ਚੁੱਕ ਮੰਮੀ, ਪੁੱਛ ਉਹਨੂੰ ਕੀ ਕਹਿੰਦੀ ਆ।
ਨਹੀਂ, ਕਹਿਣਾ ਉਹਨੇ ਕੀ, ਉਹਨੇ ਇਹੋ ਕਹਿਣਾ ਵਾ ਵੀ ਮੇਰੀ ਕੁੜੀ ਨਾਲ ਗੱਲ ਕਰਾਓ, ਹੋਰ ਉਹਨੇ ਕੀ ਕਹਿਣਾ ਵਾ?
ਤੁਸੀਂ ਪਤਾ ਏਦਾਂ ਕਿਉਂ ਫੋਨ ਆਊਗਾ ਨਾ ਤੁਹਾਨੂੰ ਕਿਹਾ ਕਿ ਆਪਾਂ ਬਾਹਰ ਬਾਜ਼ਾਰ ਗਏ ਆ ਤੇ ਘਰ ਜਾਵਾਂਗੇ ਤੇ ਅਸੀਂ ਤੁਹਾਡੇ ਨਾਲ ਗੱਲ ਕਰਾ ਦਾਂਗੇ। ਉਹ ਪਤਾ ਨਹੀਂ ਸਾਨੂੰ ਫੋਨ ਕਿਉਂ ਨਹੀਂ ਚੁੱਕਣ ਡਈ ਹੈਗੀ, ਉਹ ਕੱਲੀ ਆ ਘਰ।
ਚੱਲ ਹੁਣ ਆਉਂਦਾ ਵਾ ਤੇ ਫਿਰ ਮੈਂ ਚੁੱਕ ਲੈਨੀ ਆ। ਇੱਕ ਤਾਂ ਜੀਅ ਨਹੀਂ ਕਰਦਾ ਚੁੱਕਣ ਨੂੰ ਵੀ ਇਹ ਨਾ ਹੋਵੇ ਮੈਂ ਇੱਧਰੋਂ ਫੋਨ ਚੁੱਕਾਂ ਤੇ ਉੱਧਰੋਂ ਕਿਤੇ ਅੰਦਰੋਂ ਚੀਕ ਨਾ ਆ ਜੇ।
ਉਹ ਨਹੀਂ ਆਵਾਜ਼ ਮਾਰਨ ਜੋਗੀ ਹੈਗੀ, ਉਹ ਬੇਹੋਸ਼ ਪੂਰੀ ਆ। ਤੂੰ ਹਿਲਾ ਲੂ ਕੇ ਮੈਂ ਵੇਖ ਕੇ ਆਈ ਆ, ਤੂੰ ਲਾ ਕੇ ਗੱਲ ਕਰ।
ਨਹੀਂ, ਹੁਣ ਕੀ ਪਤਾ ਵਾ ਵੀ ਬੇਹੋਸ਼ ਵਾ ਕਿ ਜਾਂ ਓਦਾਂ ਡਰਾਮੇ ਕਰਨ ਡਈ ਆ। ਉਹਨੂੰ ਮਾੜਾ ਜਿਹਾ ਪਤਾ ਲੱਗਾ ਨਾ ਮੇਰੀ ਮਾਂ ਨਾਲ ਗੱਲ ਕਰਨ ਡਈ ਆ, ਉਹਦੀ ਆਵਾਜ਼ ਆ ਜਾਣੀ ਆ।
ਬੂਹਾ ਬੰਦ ਵਾ ਓਦਾਂ, ਆਵਾਜ਼ ਨਹੀਂ ਆਉਣੀ। ਜੇ ਬਹੁਤੀ ਗੱਲ ਵਾ ਨਾ, ਥੋੜੀ ਕਿ ਇੱਧਰ ਹੋ ਜਾ।
ਚੱਲ ਹੁਣ ਆਉਂਦਾ ਤੇ ਫਿਰ ਮੈਂ ਚੁੱਕ ਲੈਨੀ, ਕੋਈ ਗੱਲ ਨਹੀਂ। ਹਾਂ, ਨਹੀਂ, ਉਹਦੀ ਮਾਂ ਦੇ ਫੇਰ ਫੋਨ ਕਰੀ ਜਾਣ ਡਈ ਆ, ਕੀ ਕਰਾਂ ਮੈਂ?
ਤੇ ਮੰਮੀ, ਆਉਣ ਡਿਆ ਫੋਨ ਤੇ ਤੂੰ ਚੁੱਕ। ਏਦਾਂ ਬਦੋ ਬਦੀ ਅਗਲੇ ਨੂੰ ਸ਼ੱਕ ਹੋਣਾ ਵਾ ਕਿ ਪਤਾ ਨਹੀਂ ਕਿਉਂ ਨਹੀਂ ਫੋਨ ਚੁੱਕਣ ਡਈਆਂ ਹੈਗੀਆਂ। ਚੁੱਕ ਕੇ ਗੱਲ ਕਰ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ? ਅਸੀਂ ਤੇ ਭੈਣ ਜੀ ਬਾਹਰ ਸੀਗੇ ਤੇ ਉਹ ਪਤਾ ਫੋਨ ਉਹਦਾ ਉਹਦੇ ਕੋਲੇ ਸੀਗਾ। ਪਤਾ ਨਹੀਂ ਜੇ ਵੀ ਕਿਉਂ ਨਹੀਂ ਚੁੱਕਣ ਡਈ, ਸ਼ਾਇਦ ਸੁੱਤੀ ਸਾਤੀ ਹੋਣੀ, ਐ ਵੇਲੇ ਸੌਂ ਵੀ ਜਾਂਦੀ ਆ। ਅਸੀਂ ਤੇ ਬਾਹਰ ਮਾੜਾ ਜਿਹਾ ਬਾਜ਼ਾਰ ਆਈਆਂ ਸੀ ਮੈਂ ਤੇ ਗੁਰਮੀਤ, ਤੇ ਕੋਈ ਗੱਲ ਨਹੀਂ, ਤੁਹਾਡੇ ਘਰ ਜਾ ਕਰਾਵਾਂ ਗੱਲ। ਚਲੋ ਠੀਕ ਆ ਜੀ।
ਲੈ, ਉਹਨੂੰ ਤਾਂ ਮੈਂ ਲਾਤਾ ਹੀ ਗਲੋਂ।
ਆ ਚੱਲ ਇੰਨਾ ਅਗਲੀ ਨੂੰ ਹੋਊਗਾ ਕਿ ਚੁੱਕ ਕੇ ਅਗਲੀਆਂ ਨੇ ਮੈਨੂੰ ਦੱਸਿਆ ਵਾ ਕਿ ਉਹ ਘਰ ਕੱਲੀ ਆ ਤੇ ਅਸੀਂ ਬਾਹਰ ਵਾਂ। ਹੋ ਵੀ ਜਾਊ ਇਹਨੂੰ ਕੁਛ ਤੇ ਇਹਨਾਂ ਤੋਂ ਉਦੋਂ ਹੀ ਬਾਜ਼ਾਰ ਗਏ ਅਸੀਂ ਘੁੰਮਣ।
ਮਾਤਾ, ਆਹ ਫੜਾ ਫੋਨ ਇੱਧਰ। ਆ ਹੱਦ ਹੀ ਹੋਈ ਹੈ ਤੇਰੇ ਵਾਲੀ। ਜਦੋਂ ਤੇਰੇ ਮੁੰਡੇ ਨੇ ਕਹਿਤਾ ਵੀ ਉੱਥੇ ਫੋਨ ਨਹੀਂ ਲਾਉਣਾ, ਨਹੀਂ ਅਸੀਂ ਕਿਸੇ ਦੇ ਨਾਲ ਗੱਲ ਕਰਨੀ, ਤੁਸੀਂ ਫਿਰ ਵੀ ਫੋਨ ਘੁਮਾਈ ਜਾਂਦੇ, ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ।
ਨਹੀਂ ਪੰਮਾ, ਤੂੰ ਚੰਗਾ ਥੋੜਾ ਕੀਤਾ, ਮੇਰੇ ਕੇ ਹੱਥੋਂ ਫੋਨ ਖਿੱਚ ਕੇ ਲੈ ਗਈ ਤੂੰ।
ਤੇ ਫੋਨ ਨਾ ਖਿੱਚਾਂ ਤੇ ਕੀ ਕਰਾਂ? ਜੇ ਤੁਸੀਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਨਾ ਹੁੰਦਾ ਵਾ ਨਾ, ਤੇ ਮੇਰੇ ਫੋਨ ਤੋਂ ਲਵਾ ਲਿਆ ਕਰੋ। ਇਹ ਫੋਨ ਤੋਂ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਗਾਂਹ ਤੋਂ ਮੈਂ ਉਹਨੂੰ ਵੀ ਕਹਿ ਦੇਣਾ ਵਾ ਵੀ ਇਹਦੇ 'ਚ ਪੈਸੇ ਪਾਉਣ ਦੀ ਕੋਈ ਲੋੜ ਨਹੀਂ ਆ।
ਕਿਉਂ, ਮੈਂ ਤੇਰੇ ਕੋਲ ਫੋਨ ਕਿਉਂ ਲਵਾਉਣਾ? ਮੈਂ ਤੇਰੀ ਸੱਸ ਵਾਂ ਕਿ ਤੂੰ ਮੇਰੀ ਸੱਸ ਵਾਂ?
ਸੱਸ ਤੇ ਤੁਸੀਂ ਆ ਮੇਰੇ, ਪਰ ਇੱਕ ਗੱਲ ਹੈਗੀ ਆ, ਪਹਿਲਾਂ ਤੇ ਮੈਂ ਨਾ ਕੁੜੀ ਦਾ ਨੰਬਰ ਬਲੌਕ ਕਰਦੀ ਆ, ਉਹਦੇ ਵਾਲਾ ਜੱਬ ਨਿਬੇੜਦੀ ਆ, ਫਿਰ ਬਾਅਦ 'ਚ ਗੱਲ ਕਰਦੀ ਤੁਹਾਡੇ ਨਾਲ।
ਨਹੀਂ ਵੇਖਿਆ ਉਹਨੂੰ ਬਾਹਰ, ਹੈਗੀ ਕਿ ਮਰ ਗਈ ਆ?
ਨਾ ਮੰਮੀ, ਮੈਂ ਨਹੀਂ ਗਈ ਅੰਦਰ। ਤੁਸੀਂ ਮੈਨੂੰ ਮਨਾ ਕਰਕੇ ਗਏ ਸੀ ਕਿ ਉਹਨੂੰ ਵੇਖਣਾ ਨਹੀਂ, ਅੰਦਰ ਨਹੀਂ ਜਾਣਾ ਹੈਗਾ। ਮੈਂ ਤੁਹਾਡੇ ਤੋਂ ਬਗੈਰ ਪੁੱਛੇ ਤੋਂ ਬਗੈਰ ਕਿੱਦਾਂ ਚੱਲ ਜਾਣਾ ਸੀ?
ਨਹੀਂ ਚੱਲ ਆ ਜਾ, ਵੇਖੀ ਤੇ ਸਹੀ ਇੱਕ ਵਾਰੀ। ਕਬਲ, ਨਹੀਂ ਕਬਲ, ਕਬਲ, ਨਹੀਂ ਕਬਲ, ਨਹੀਂ ਇਹਦੀ ਹੋਸ਼ ਹੀ ਨਹੀਂ ਕਰਨ ਡਈ।
ਕਵਲ, ਮੰਮੀ ਸਾਰੇ ਡਰਾਮੇ ਕਰਨ ਡਈ ਆ, ਹੋਸ਼ ਨਹੀਂ ਇਹ ਕਰਨ ਡਈ ਹੈਗੀ। ਭਲਾ ਏਡੀ ਛੇਤੀ ਬੰਦਾ ਬੇਹੋਸ਼ ਹੋ ਜਾਂਦਾ ਵਾ? ਐਵੇਂ ਡਰੀ ਜਾਣ ਡਈ ਆ।
ਨਹੀਂ ਮੇਰਾ ਤੇ ਦਿਲ ਡਰਨ ਡਿਆ ਵਾ, ਇਹ ਤੇ ਹੋਸ਼ ਨਹੀਂ ਉਹ ਕਰਨ ਡਈ। ਕਬਲ, ਨਹੀਂ ਕਬਲ।
ਐਵੇਂ ਡਰੀ ਜਾਂਦੀ ਆ। ਇਹਦਾ ਮੈਨੂੰ ਹੋਸ਼ ਲਿਆ ਉਹਨੇ ਦੱਸਦੀ ਤੈਨੂੰ ਮੈਂ ਕਿੱਦਾਂ ਇਹ ਹੋਸ਼ ਚ ਆਉਂਦੀ ਆ।
ਕਬਲ, ਨਹੀਂ ਕਬਲ, ਕਬਲ, ਨਹੀਂ ਕਬਲ। ਹਾਂ।
ਪਰ ਆਓ ਮੰਮੀ, ਵੇਖੀ ਹੋਸ਼ ਆਉਂਦੀ।
ਕਬਲ।
ਕਮਲ।
ਨਹੀਂ ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ, ਜੇ ਕਿਤੇ ਮਰ ਮੁਰ ਗਈ ਤੇ ਕੀ ਬਣੂਗਾ ਸਾਡਾ?
ਮੰਮੀ, ਐਵੇਂ ਨਾ ਤੂੰ ਡਰੀ ਜਾ। ਪੇਕੇ ਇਹਦੇ ਤੇ ਅੱਗੇ ਫੋਨ ਕਰੀ ਜਾਣ ਡੇ ਆ ਤੇ ਹੋਰ ਸਿਆਪਾ ਨਾ ਗਲ ਪੈ ਜਾਵੇ ਤੇ ਰਮਾਨ ਨਾਲ ਮੈਂ ਤੇ ਕਹਿੰਨੀ ਕਿ ਅੱਧ ਮਧੋਲੀ ਜੀ ਤੇ ਹੋਈ ਆ, ਹੋਸ਼ ਵੀ ਨੀ ਇਹ ਕਰਨ ਡਈ ਹੈਗੀ ਮਾਸਾ ਵੀ। ਤੇ ਏਦਾਂ ਕਰੀਏ, ਇਹਨੂੰ ਮਾਰ ਹੀ ਦਈਏ ਇਹਨੂੰ, ਇਹਦਾ ਸਿਆਪਾ ਹੀ ਮੁਕਾ ਦਈਏ।
ਨਹੀਂ ਗੱਲ ਤੇ ਤੇਰੀ ਵੀ ਸਹੀ ਆ। ਮੈਂ ਤਾਂ ਨਹੀਂ ਉਹਦਾ ਮਰ ਜੇ ਤੇ ਗਲੋਂ ਲੱਥੇ ਸਾਡੇ, ਸਾਰੀ ਜੱਬ ਹੀ ਮੁੱਕ ਜੇ, ਇਹਨੂੰ ਖਤਮ ਹੀ ਕਰ ਦਈਏ ਅੱਜ।
ਹੋਰ ਇਹਦੀ ਕਿੰਨੀ ਕੁ ਰਾਖੀ ਕਰਨੀ ਆ, ਇਹੋ ਕੰਮ ਕਰੀਏ ਇਹਦਾ।